ਪੰਜਾਬ ਵਿੱਚ ਤਰਨਤਾਰਨ ਵਿੱਚ ਇਸ ਵੇਲੇ ਮਾਹੌਲ ਜਿਹੜਾ ਵੋਟਾਂ ਦਾ ਐਨ ਭਖਿਆ ਪਿਆ ਆ ਤੇ ਸਾਰੇ ਪਾਸਿਓਂ ਸਾਰੀਆਂ ਪਾਰਟੀਆਂ ਵੱਲੋਂ ਜ਼ੋਰ ਜਿਹੜਾ ਉਹ ਲਾਇਆ ਜਾ ਰਿਹਾ ਵੀ ਭਾਈ ਸਭ ਨੂੰ ਇਹ ਆ ਭਾਈ ਮੂਹਰੇ ਸਤਾਈ ਆ ਤੇ ਸਤਾਈ ਦੇ ਕਰਕੇ ਇਸ ਵੇਲੇ ਪੂਰਾ ਆਪਣਾ ਜਿਹੜਾ ਯੋਗਦਾਨ ਸਾਰੇ ਹੀ ਪਾਰਟੀਆਂ ਦੇ ਜਿਹੜੇ ਆਗੂ ਆ ਉਹ ਵੀ ਪਾ ਰਹੇ ਆ, ਵਰਕਰ ਵੀ ਪਾ ਰਹੇ ਆ ਵੀ ਕਿਸੇ ਤਰੀਕੇ ਨਾਲ ਸਾਡਾ ਕੈਂਡੀਡੇਟ ਜਿੱਤ ਜਾਵੇ ਤਾਂ ਕਿ ਸਤਾਈ ਵਿੱਚ ਥੋੜਾ ਜਿਹਾ ਆਸਾਨੀ ਹੋ ਜਾਵੇ, ਵੀ ਇੱਕ ਅ, ਇੱਥੋਂ ਮੈਸੇਜ ਆਵੇ ਪੂਰੇ ਪੰਜਾਬ ਵਿੱਚ ਤੇ ਅ, ਲੋਕ ਜਿਹੜੇ ਆ ਆਪਣਾ ਮਨ ਦੂਜੇ ਪਾਸੇ ਨੂੰ ਬਣਾਉਣ। ਆਪਣੇ ਨਾਲ ਇਸ ਵੇਲੇ ਖੈਰਾ ਸਾਹਿਬ ਖੜੇ ਆ ਤੇ ਉਹ ਅ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵਕੀਲ ਆ। ਇਸ ਵੇਲੇ ਤੁਸੀਂ ਕੀ ਦੇਖਦੇ ਆ, ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਆ ਜਾਂ ਕੀ ਮਾਹੌਲ ਤੁਹਾਨੂੰ ਲੱਗਦਾ ਜੀ?
ਦੇਖੋ, ਅੱਜ ਮੈਂ ਅੱਠ ਦਸ ਪਿੰਡਾਂ 'ਚ ਗਿਆ, ਲੋਕ ਦਿਲੋਂ ਨਾਲ ਨੇ, ਲੋਕ ਆਉਂਦੇ ਵੀ ਨੇ, ਪਰ ਲੋਕਾਂ ਦੇ ਅੰਦਰ ਇੱਕ ਦਹਿਸ਼ਤ ਵੀ ਹੈ। ਲੋਕ ਛੇਤੀ ਆ ਕੇ ਨਾ ਉੱਥੇ ਲੋਕ ਅਪਸੈਟ ਨੇ ਕਿ ਮੁੜ ਕੇ ਸਾਨੂੰ ਸਰਕਾਰ ਨੇ ਛੱਡਣਾ ਨਹੀਂ, ਕਿਉਂਕਿ ਦੋ ਹਜ਼ਾਰ ਤੇਈ ਲੋਕਾਂ ਨੂੰ ਭੁੱਲੀ ਨਹੀਂ। ਜੋ ਦੋ ਹਜ਼ਾਰ ਤੇਈ ਦੇ ਵਿੱਚ ਮੌਜੂਦਾ ਸਰਕਾਰ ਨੇ ਅਤਿਆਚਾਰ ਕੀਤਾ ਹੈ, ਉਹ ਕਿਸੇ ਨੇ ਭੁੱਲਿਆ ਨਹੀਂ। ਸੋ ਲੋਕ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ, ਅੰਡਰ ਪ੍ਰੈਸ਼ਰ ਹੋ ਜਾਂਦੇ ਆ।
ਨਹੀਂ, ਮਾਝੇ ਮਾਝੇ ਵਾਲੇ ਡਰ ਜੂਗੇ ਜੀ?
ਕਈ ਵਾਰ ਅਗਲਾ ਕਹਿੰਦਾ ਯਾਰ ਮੇਰੇ ਮੁੰਡੇ ਤੇ ਪਰਚਾ ਦਰਜ ਹੋ ਜਾਏਗਾ, ਕਿਉਂਕਿ ਜਿਵੇਂ ਦਸ ਦਸ ਵੀਹ ਵੀਹ ਗ੍ਰਾਮ ਦੇ ਪਰਚੇ ਦਰਜ ਨੇ ਘਰੋਂ ਲਿਆ ਲਿਆ ਕੇ ਮੁੰਡਿਆਂ ਨੂੰ ਵਿਦਆਊਟ ਰੀਜ਼ਨ। ਮੇਰੇ ਕੋਲ ਬਠਿੰਡੇ ਬਹੁਤ ਕੇਸ ਨੇ ਜਿਨ੍ਹਾਂ 'ਚ ਕੋਈ ਰਿਕਵਰੀ ਨਹੀਂ, ਤਾਂ ਵੀ ਪਰਚਾ ਦਰਜ ਹੋ ਜਾਂਦਾ। ਸੋ ਕਈ ਲੋਕਾਂ ਦੇ ਅੰਡਰ ਪ੍ਰੈਸ਼ਰ ਹੁੰਦਾ। ਸੋ ਐਸੀ ਗੱਲ ਨਹੀਂ, ਲੋਕ ਨਾਲ ਲੱਗ ਰਹੇ ਨੇ।
ਨਹੀਂ, ਜਦੋਂ ਕੁਰਸੀ ਮਿਲ ਜਾਂਦੀ ਹੈ ਜੀ, ਅ, ਜਦੋਂ ਜਿਹੜੀ ਬੰਦੇ ਦੀ ਸੋਚ ਆ ਉਹ ਅ, ਸੱਤਵੇਂ ਅਸਮਾਨ ਤੇ ਕਾਹਦੇ ਚੱਲ ਜਾਂਦੀ ਆ? ਉਹ ਬੰਦਾ ਕਹਿੰਦਾ ਵੀ ਸਾਰਾ ਕੁਝ ਮੈਂ ਹੀ ਆ, ਇਦਾਂ ਕਾਹਦੇ ਹੁੰਦਾ? ਕੋਈ ਵੀ ਆ, ਮੈਂ ਮੌਜੂਦਾ ਕੱਲੀ ਸਰਕਾਰ ਦੀ ਨਹੀਂ ਗੱਲ ਕਰਦਾ, ਕੋਈ ਵੀ ਸਰਕਾਰ ਆਉਂਦੀ ਇਦਾਂ ਕਾਹਦੇ ਹੁੰਦਾ ਜੀ?
ਨਹੀਂ, ਉਹਨੂੰ ਲੱਗਦਾ ਹੈ ਕਿ ਸ਼ਾਇਦ ਦੁਨੀਆ ਤੇ ਮੈਂ ਇਕੱਲਾ ਬੰਦਾ ਹੀ ਹਾਂ, ਇਸ ਤੋਂ ਅੱਗੇ ਰਾਜ ਕਿਸੇ ਕੋਲ ਨਹੀਂ ਜਾਣਾ ਜਾਂ ਮੇਰੇ ਤੋਂ ਪਾਵਰਫੁਲ ਬੰਦਾ ਨਹੀਂ, ਪਰ ਇਹ ਗਲਤ, ਸਾਰੀਆਂ ਗਲਤ ਗੱਲਾਂ ਨੇ। ਦੇਖੋ, ਤੁਸੀਂ ਮੈਨੂੰ ਦੱਸੋ, ਯਕਦਮ ਤੁਹਾਨੂੰ ਪੁੱਛਾਂਗੀ ਪੰਜਵਾਂ ਅੱਜ ਐਮਐਲਏ ਕਿਹੜਾ ਸੀ, ਕੋਈ ਤੁਹਾਨੂੰ ਯਾਦ ਹੈ? ਕੋਈ ਯਾਦ ਨਹੀਂ। ਕਿਹੜਾ ਮਿਨਿਸਟਰ ਸੀ ਵੀਹ ਸਾਲ ਪਹਿਲਾਂ, ਤੁਹਾਨੂੰ ਕੋਈ ਯਾਦ ਨਹੀਂ। ਗਿਣਤੀ ਕਰੋਗੇ ਤੁਹਾਨੂੰ ਪਤਾ ਹੀ ਨਹੀਂ ਪੰਜਾਬ 'ਚ ਕੌਣ ਕੌਣ ਆਇਆ ਹੈ। ਯਾਦ ਉਹ ਰਹਿੰਦਾ ਹੈ ਜਿਹੜਾ ਆਪਦੇ ਖਿੱਤੇ ਦੀ ਤੇ ਆਪਦੀ ਕੌਮ ਦੀ ਗੱਲ ਕਰਦਾ ਹੈ। ਉਹ ਮਿਨਿਸਟਰ ਨਾ ਵੀ ਹੋਵੇ, ਐਮਐਲਏ ਤਾਂ ਨਾ ਹੋਵੇ, ਤਾਂ ਵੀ ਉਹ ਯਾਦ ਰਹਿੰਦਾ ਹੈ। ਸੋ ਇਸ ਤਰ੍ਹਾਂ ਇਹ ਗੱਲ ਜਿਹੜੀ ਗਲਤ ਮੈਂ ਕਹਿ ਗਿਆ, ਅਹ, ਸੋਚ ਰਿਹਾ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ।
ਮਤਲਬ ਚਲੋ ਵੋਟਾਂ ਪਾਉਣੀਆਂ, ਸਾਰਿਆਂ ਨੇ ਆਪਣਾ ਜ਼ੋਰ ਲਾਉਣਾ ਆ, ਮਤਲਬ ਜਿਹੜੇ ਪ੍ਰੈਸ਼ਰ ਪਾਉਣੇ ਜਾਂ ਅੰਦਰ ਖਾਤੇ ਲੱਤਾਂ ਖਿੱਚਣੀਆਂ, ਇਹ ਕਿੱਥੇ ਕੁ ਤੱਕ ਜਾਇਜ਼ ਆ? ਵੀ ਪੰਜਾਬ ਨੂੰ ਆਪਾਂ ਕਿੱਧਰੋਂ ਕਿੱਧਰ ਨੂੰ ਲੈ ਕੇ ਆ ਗਏ ਹਨਾ, ਕਿੱਦਾਂ ਦੇ ਮਾਹੌਲ ਬਣ ਗਏ, ਇਹ ਚੀਜ਼ਾਂ ਪੰਜਾਬ ਇਹ ਹੁੰਦਾ ਸੀ ਸਾਡਾ।
ਪੰਜਾਬ ਨੂੰ ਪੰਜਾਬ ਨੂੰ ਬਰਬਾਦ ਹੀ ਇਹਨਾਂ ਚੀਜ਼ਾਂ ਨੇ ਕੀਤਾ ਹੈ। ਸੰਨ ਸੰਤਾਲੀ ਤੋਂ ਬਾਅਦ ਜਦੋਂ ਵੀ ਹਕੂਮਤ ਇੱਥੇ ਕਾਂਗਰਸ ਦੀ ਬਣੀ ਆ, ਉਸ ਤੋਂ ਬਾਅਦ ਜਦੋਂ ਵੀ ਦੂਜੀ ਹਕੂਮਤ ਆਈ ਹੈ ਤਾਂ ਕਾਂਗਰਸ ਨੇ ਉਹ ਸ਼ੁਰੂਆਤ ਕੀਤੀ ਹੋਈ ਪਰਚੇ ਦਰਜ ਕਰਨ। ਇਹ ਅੱਜ ਦੀ ਨਹੀਂ, ਮੈਂ ਸੰਨ ਸੰਤਾਲੀ ਤੋਂ ਬਾਅਦ ਦੀ ਗੱਲ ਕਰ ਰਿਹਾ, ਸੰਨ ਪਚਵੰਜਾ ਸੱਠ ਤੋਂ ਬਾਅਦ ਕਰ ਰਿਹਾ। ਪੰਜਾਬ ਦੇ ਅੰਦਰ ਇੱਕ ਦੌਰ ਚੱਲਿਆ ਸੀ ਬੇਅਦਬੀਆਂ ਦਾ ਉੱਨੀ ਸੌ ਸੱਠ ਦੇ ਵਿੱਚ, ਉੱਨੀ ਸੌ ਪਚਵੰਜਾ ਚ ਹਰਿਮੰਦਰ ਸਾਹਿਬ ਤੇ ਹਮਲਾ ਹੁੰਦਾ ਹੈ, ਤਾਂ ਇੱਕ ਦੌਰ ਸੀ ਪੰਜਾਬ ਨੂੰ ਡਰਾਉਣ ਦਾ। ਉਹ ਅਜਿਹਾ ਦੌਰ ਚੱਲਿਆ ਜੋ ਅੱਜ ਤੱਕ ਉਹ ਮੁੜਿਆ ਨਹੀਂ। ਕਾਰਨ ਕੀ ਹੈ? ਪੰਜਾਬ ਨੂੰ ਜਿੰਨਾ ਮਰਜ਼ੀ ਡਰਾਓ, ਪੰਜਾਬ ਜਿੰਨੇ ਮਰਜ਼ੀ ਬੰਦੇ ਮਾਰੋ, ਜੋ ਕਿਸ ਦਾ ਪੁੱਤਰ ਮਾਰ ਦਿਓ, ਕਿਸ ਤੇ ਕੋਈ ਐਕਸ਼ਨ ਨਹੀਂ। ਪੰਜਾਬ ਦੇ ਵਿੱਚ ਫਾਲਸਲੀ ਇੰਪਲੀਕੇਟ ਕਰਕੇ ਬੰਦੇ ਜੇਲ੍ਹਾਂ 'ਚ ਭੇਜ ਦਿਓ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਸੋ ਪੰਜਾਬ ਦੇ ਅੰਦਰ ਜੋ ਮਰਜ਼ੀ ਕਰ ਦਿਓ, ਹਕੂਮਤ ਜਿਹੜੀ ਹੈ ਤੁਹਾਡੇ ਨਾਲ ਕਿਤੇ ਨਹੀਂ ਖਲੋਂਦੀ, ਨਾ ਦਿੱਲੀ ਖਲੋਵੇ ਨਾ ਚੰਡੀਗੜ੍ਹ ਸਾਡੇ ਨਾਲ।
ਤੇ ਇਹ ਮਤਲਬ ਜਿੱਦਾਂ ਲੇਖਾ ਲੁਖਾ ਨਹੀਂ ਦੇਣਾ ਪੈਂਦਾ ਜੀ, ਜਿੱਦਾਂ ਪ੍ਰਮਾਤਮਾ ਨੇ ਹਿਸਾਬ ਕਿਤਾਬ ਲੈਣਾ, ਏਦਾਂ ਡਰ ਭੋਖਾ ਤੇ ਮੁੱਕ ਜਾਂਦਾ।
ਦੇਖੋ, ਹਿਸਾਬ ਤਾਂ ਦੇਣੇ ਪੈਂਦੇ ਨੇ। ਜਿਹੜੇ ਸੱਤਾ 'ਚੋਂ ਬਾਹਰ ਨਿਕਲ ਕੇ ਰੋਂਦੇ ਫਿਰਦੇ ਨੇ ਹੁਣ, ਕਿਤੇ ਸੋਚਿਆ ਸੀ ਅਕਾਲੀਆਂ ਨੇ ਜਿੰਨਾ ਜ਼ੁਲਮ ਕੀਤਾ ਉਹ ਦੇਣਾ ਪਿਆ, ਅੱਜ ਮਿੰਨਤਾਂ ਕਰਦੇ ਫਿਰਦੇ ਨੇ। ਜਿਹੜੇ ਕਹਿੰਦੇ ਹੁੰਦੇ ਸੀ ਕਿ ਤੁਸੀਂ ਪਾਸੇ ਖਲੋਵੋ, ਤੁਹਾਡੇ 'ਚ ਮੁਸ਼ਕ ਆਉਂਦਾ ਹੈ, ਅੱਜ ਜੱਫੀਆਂ ਪਾਉਂਦੇ ਫਿਰਦੇ ਨੇ। ਆਹੀ ਤਾਂ ਹੈ। ਪਰ ਸਾਡੇ ਲੋਕਾਂ ਦੀ ਵੀ ਸੋਚ ਗਲਤ ਹੈ। ਜਿਹੜੇ ਬੰਦੇ ਤੁਹਾਡੇ ਤੇ ਇੰਨਾ ਅਤਿਆਚਾਰ ਕਰਦੇ ਨੇ, ਇੰਨਾ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਇਨਸਾਫ ਤਾਂ ਇਹਨੇ ਵੀ ਨਹੀਂ ਦਿੱਤਾ। ਇਹਨੇ ਕਿਹੜਾ ਸੁਖਬੀਰ ਬਾਦਲ ਦਾ ਚਲਾਨ ਪੇਸ਼ ਕੀਤਾ ਹੈ?
ਹਾਂਜੀ, ਨਾਲੇ ਜੀ ਤੁਸੀਂ ਤਾਂ ਵਕੀਲ ਆ, ਵੀ ਪਹਿਲਾਂ ਜਿੱਦਾਂ ਅਕਾਲੀ ਦਲ ਵੇਲੇ ਚਲੋ ਰੌਲਾ ਪਾਇਆ ਜਾਂਦਾ ਸੀ ਵੀ ਇਹਨਾਂ ਨੇ ਬੇਅਦਬੀਆਂ ਕਰਾਈਆਂ, ਇਹਨਾਂ ਨੇ ਬੇਅਦਬੀਆਂ ਕਰਾਈਆਂ। ਉਦੋਂ ਬਾਅਦ ਆ ਗਈ ਕਾਂਗਰਸ ਦੀ ਸਰਕਾਰ, ਨਾ ਕੋਈ ਉਹਨਾਂ ਨੇ ਗੱਲ ਸਪਸ਼ਟ ਲੋਕਾਂ ਨੂੰ ਦੱਸੀ ਆ, ਨਾ ਕਿਸੇ ਮੌਜੂਦਾ ਸਰਕਾਰ ਨੇ ਦੱਸੀ। ਇਹ ਕੀ ਗੱਲ, ਇਹ ਮੁੱਦੇ ਖੜੇ ਦੇ ਖੜੇ ਰਹਿਣ ਦੇ ਜਾਂ ਇਹਨਾਂ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ?
ਨਹੀਂ, ਇਸ ਚ ਕੀ ਇਸ ਚ ਮੈਂ ਤੁਹਾਨੂੰ ਸ਼ਾਰਟ ਹੀ ਦੱਸ ਦੇਣਾ। ਜੇ ਗੁਰੂ ਗ੍ਰੰਥ ਸਾਹਿਬ ਦੇ ਕੇਸਾਂ ਦੀ ਜਿਹੜੇ ਸਾਰੇ ਕੇਸ ਟ੍ਰਾਂਸਫਰ ਕਰਤੇ, ਟ੍ਰਾਂਸਫਰ ਕਰਕੇ ਚੰਡੀਗੜ੍ਹ ਕਰਤੇ, ਜਦ ਕਿ ਉਹ ਬੰਦੇ ਪੰਜਾਬ ਦੇ ਅੰਦਰ ਬਿਜ਼ਨਸ ਕਰਦੇ ਨੇ, ਪੰਜਾਬ 'ਚ ਰਹਿੰਦੇ ਨੇ, ਪੰਜਾਬ 'ਚ ਵਾਹੀ ਕਰਦੇ ਨੇ, ਪਰ ਜਦੋਂ ਕੋਰਟ ਜਾਂਦੇ ਖਤਰਾ ਹੁੰਦਾ। ਉੱਥੇ ਸਟੇਟ ਹੈ ਜਿਹੜੀ ਆਪਦੇ ਵਕੀਲ ਖੜੇ ਨਹੀਂ ਕਰਦੀ। ਅਸੀਂ ਹੁਣ ਸੁਪਰੀਮ ਕੋਰਟ ਦੇ ਵਿੱਚ ਫੂਲਕਾ ਸਾਹਿਬ ਨੇ ਕੀਤਾ, ਫੂਲਕਾ ਸਾਹਿਬ ਨੇ ਸਾਡੀ ਬੜੀ ਇੱਜ਼ਤ ਕੀਤੀ, ਫ੍ਰੀ ਆਫ ਕਾਸਟ ਉਹਨਾਂ ਨੇ ਕੇਸ ਲੜਿਆ। ਆ ਹੁੰਦੇ ਆਪਦੀ ਕੌਮ ਦੇ ਬੰਦੇ। ਤਾਂ ਉਹ ਲੜ ਅਸੀਂ ਰਹੇ ਹਾਂ, ਜਦ ਕਿ ਸਟੇਟ ਨੇ ਲੜਨਾ ਸੀ। ਡਬਲ ਮਰਡਰ ਹੁੰਦਾ ਬਹਿਬਲ ਕਲਾਂ ਦਾ ਚਲਾਨ ਪੇਸ਼ ਨਹੀਂ ਕੀਤਾ ਅਕਾਲੀਆਂ ਦੇ ਖਿਲਾਫ, ਉੱਥੇ ਇਹਨਾਂ ਦੀ ਸੈਟਿੰਗ ਹੋ ਗਈ ਇਹਨਾਂ ਦੀ। ਸੋ ਬਹੁਤ ਗੱਲਾਂ ਨੇ, ਇਹ ਸਰੈਂਡਰ ਕਰਦੇ ਨੇ। ਪੰਜਾਬ ਦਾ ਇੱਕ ਅੱਧਾ ਹੀ ਲੀਡਰ ਹੋਇਆ, ਮੈਂ ਤਾਂ ਸਰਦਾਰ ਕਪੂਰ ਸਿੰਘ ਨੂੰ ਹੀ ਮੰਨਦਾ, ਜਿਹੜੇ ਐਮਪੀ ਸੀ, ਬਾਅਦ ਚ ਇਹਨਾਂ ਨੇ ਹਰਾ ਤੇ ਆਪਣੇ ਬੰਦਿਆਂ ਨੇ। ਤਾਂ ਉਹ ਬੰਦਾ ਲੜਿਆ ਪੰਜਾਬ ਦੇ ਲਈ, ਬੜਾ ਕੁਝ ਕੀਤਾ ਪੰਜਾਬ ਦੇ ਲਈ, ਪਰ ਹਕੂਮਤ ਨੇ ਨਹੀਂ ਸੁਣਿਆ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਪਰ ਠੀਕ ਹੈ, ਲੜਨਾ ਜ਼ਰੂਰੀ ਹੈ, ਜੇ ਨਾ ਲੜਾਂਗੇ ਤੇ ਖਤਮ ਹੋ ਜਾਵਾਂਗੇ।
ਜਦੋਂ ਇੱਕ ਵਕੀਲ ਨੂੰ ਵਕੀਲ ਬਣਨ ਲਈ ਬਹੁਤ ਪੜ੍ਹਾਈ ਪੜ੍ਹਨੀ ਪੈਂਦੀ ਹੈ ਨਾ, ਮਤਲਬ ਦਿਮਾਗ ਵੀ ਵਕੀਲ ਦਾ ਬਹੁਤ ਸ਼ਾਰਪ ਹੁੰਦਾ ਕਹਿੰਦੇ। ਇਹ ਜਿੱਦਾਂ ਕੋਈ ਲੀਡਰ ਆ, ਕੁਰਸੀ ਤੇ ਬਹਿਣ ਤੋਂ ਪਹਿਲਾਂ ਤੇ ਉਹ ਲੋਕਾਂ ਦਾ ਹੁੰਦਾ, ਜਦੋਂ ਉਹੀ ਉਹ ਕੁਰਸੀ ਤੇ ਬਹਿ ਜਾਂਦਾ, ਉਹ ਫੇਰ ਬੋਲੀ ਵੀ ਉਹਦੀ ਬਦਲ ਜਾਂਦੀ ਹੈ, ਉਹਦਾ ਲਹਿਜਾ ਵੀ ਬਦਲ ਜਾਂਦਾ।
ਨਹੀਂ, ਉਹ ਚ ਗਲਤੀ ਸਾਡੀ ਹੈ, ਉਹ ਸਾਡੀ ਗਲਤੀ।
ਇਹ ਚੀਜ਼ਾਂ ਕਾਹਤੇ ਹੁੰਦੀਆਂ?
ਅਸੀਂ ਉਹਨੂੰ ਜਿਹੜੇ ਮੁੱਦਿਆਂ ਤੇ ਜਿਤਾਉਣੇ, ਅਸੀਂ ਬਾਂਹ ਨਹੀਂ ਫੜਦੇ ਹੁੰਦੀ। ਅਸੀਂ ਵਿਆਹ ਤੇ ਬੁਲਾ ਕੇ, ਅਖੰਡ ਪਾਠ ਦੇ ਭੋਗ ਤੇ ਬੁਲਾ ਕੇ ਬੜਾ ਮਾਣ ਮਹਿਸੂਸ ਕਰਦੇ ਹਾਂ, ਫੋਟੋ ਕਰਾ ਕੇ।
ਨਾਲ ਫੋਟੋਆਂ ਕਰਾ ਕੇ ਵੀ ਹਾਂ ਵੀ ਮੰਤਰੀ ਨਾਲ ਫੋਟੋ ਹੋ ਗਈ, ਹਾਂ ਵੀ ਮੁੱਖ ਮੰਤਰੀ ਨਾਲ ਹੋ ਗਈ।
ਇਦੋਂ ਬਾਅਦ ਕੁਝ ਨਹੀਂ। ਅਗਰ ਅਸੀਂ ਉਹਨੂੰ ਅਗਰ ਅਸੀਂ ਉਹਨੂੰ ਹਿਸਾਬ ਪੁੱਛੀਏ ਕਿ ਦੱਸ ਹੁਣ, ਜੇ ਤੁਹਾਡੇ ਹੁਣ ਆਮ ਆਦਮੀ ਪਾਰਟੀ ਆਈ, ਖਿਲਾਰ ਕੇ ਪੁੱਛੇ ਨਾ ਪਿੰਡ ਕਿ ਬਹਿਬਲ ਕਲਾਂ ਦਾ ਚਲਾਨ ਪੇਸ਼ ਕਿਉਂ ਨਹੀਂ ਹੋਇਆ, ਤੁਸੀਂ ਕਿਉਂ ਨਹੀਂ ਵਕੀਲ ਖੜੇ ਕੀਤੇ ਹਾਈ ਕੋਰਟ ਦੇ ਅੰਦਰ ਕੇਸ ਟ੍ਰਾਂਸਫਰ ਨਾ ਹੋਵੇ, ਤੁਸੀਂ ਕਿਉਂ ਨਹੀਂ ਉਹ ਜਿਹੜਾ ਸੌਦਾ ਸਾਧ ਹੈ ਉਹਨੂੰ ਕੋਰਟਾਂ 'ਚ ਪੇਸ਼ ਕੀਤਾ, ਕਿਉਂ ਨਹੀਂ ਸਾਰੇ ਕੇਸਾਂ 'ਚ ਉਹਨੂੰ ਇਨਵੋਲਵ ਕੀਤਾ? ਪਰ ਪੁੱਛਦਾ ਕੋਈ? ਠੀਕ ਹੈ।